ਕੀ ਨਾਮ ਹੈ ਜੀ ਤੁਹਾਡਾ?
ਬਲਵਿੰਦਰ ਸਿੰਘ ਕੁੰਬੜਾ।
ਕੁੰਬੜਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ?
ਸਕੱਤਰ, ਬਹੁਜਨ ਸਮਾਜ ਪਾਰਟੀ ਪੰਜਾਬ।
ਕੁੰਬੜਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਅੱਜ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਛੱਡ ਕੇ ਬੀਐਸਪੀ ਦੇ ਵੀ ਸ਼ਾਮਿਲ ਹੋ ਗਏ ਨੇ?
ਬਹੁਤ ਸਾਰੇ ਲੋਕ ਨੇ। ਪਹਿਲਾਂ ਵੀ ਸੋਲਾਂ ਤਰੀਕ ਨੂੰ ਜਿਹੜਾ ਹੈਗਾ ਇੱਥੇ ਬਹੁਤ ਵੱਡਾ ਫੰਕਸ਼ਨ ਹੋਇਆ ਸੀ, ਪੰਜ ਸੌ ਬੰਦਾ ਸੀ ਤਕਰੀਬਨ। ਉਸ ਦਿਨ ਵੀ ਸੌ ਡੇਢ ਸੌ ਬੰਦਾ ਜਿਹੜਾ ਪਾਰਟੀ ਛੱਡ ਕੇ, ਵੱਖੋ ਵੱਖਰੀ ਪਾਰਟੀ ਆ, ਕੱਲੀ ਆਮ ਆਦਮੀ ਪਾਰਟੀ, ਉਧਰੋਂ ਵੱਖੋ ਵੱਖਰੀ ਪਾਰਟੀ ਛੱਡ ਕੇ ਆਏ ਸੀ। ਤੇ ਅੱਜ ਵੀ ਜਿਹੜਾ ਹੈ ਸੱਤਰ ਅੱਸੀ ਬੰਦੇ ਆਏ ਨੇ। ਤੇ ਹਰ ਰੋਜ਼ ਜਿਹੜਾ ਮੈਨੂੰ ਮੈਸੇਜ ਸੁਨੇਹੇ ਲੱਗਦੇ, ਮੈਂ ਉਹਨਾਂ ਨੂੰ ਕਿਹਾ, ਯਾਰ ਹੁਣ ਟਾਈਮ ਬਹੁਤ ਥੋੜਾ ਹੈਗਾ, ਤੁਸੀਂ ਵੈਸੇ ਸਾਡਾ ਸਮਰਥਨ ਦਿਓ, ਫੰਕਸ਼ਨ ਪ੍ਰੋਗਰਾਮ ਨਹੀਂ ਰੱਖਣੀ ਹੁੰਦੇ। ਜਿਹੜਾ ਕੈਂਡੀਡੇਟ ਆ ਉਹ ਖੁਦ ਮੌਕੇ ਸਰਾ ਨਹੀਂ ਸਕਦਾ, ਤਾਂ ਕਿ ਏਡੇ ਪ੍ਰੋਗਰਾਮ ਬਾਅਦ ਚ ਆਉਂਦੇ ਨੇ। ਤੇ ਜਿਹੜੀ ਸਰਕਾਰ ਦੀਆਂ ਨਿਕੰਮਾਪਣ ਕਰਕੇ, ਸਰਕਾਰ ਦੇ ਬਹੁਤ ਵੱਡੇ ਵੱਡੇ ਦਾਅਵੇ ਤੇ ਵਾਅਦੇ ਕਰਨ ਕਰਕੇ ਸਰਕਾਰ ਝੂਠੀ ਪੈ ਗਈ। ਸਰਕਾਰ ਨੇ ਵਾਅਦੇ ਬਹੁਤ ਵੱਡੇ ਕਰ ਲਏ ਸੀ, ਪਰ ਲੇਕਿਨ ਉਹ ਪੂਰਾ ਇੱਕ ਵੀ ਨਹੀਂ ਹੋਇਆ। ਗਰਾਊਂਡ ਲੈਵਲ ਤੇ ਕੋਈ ਪੂਰਾ ਨਹੀਂ ਹੋ ਰਿਹਾ। ਲੋਕ ਪਬਲਿਕ ਜਿਹੜੀ ਅਸੀਂ ਸਬਜ਼ ਬਾਗ ਦੇਖੇ ਸੀ ਸਰਕਾਰ ਦੇ, ਉਹ ਕੋਈ ਪੂਰੇ ਜਿਹੜੇ ਵਾਅਦੇ ਪੂਰੇ ਨਹੀਂ ਹੋਏ। ਇਸ ਕਰਕੇ ਲੋਕ ਦੁਖੀ ਹੋ ਕੇ ਪਹਿਲਾਂ ਛੇ ਮਹੀਨੇ ਉਡੀਕ ਕਰਦੇ, ਫਿਰ ਸਾਲ ਕਰਦੇ, ਫਿਰ ਡੇਢ ਸਾਲ ਕਰਦੇ, ਪਰ ਢਾਈ ਸਾਲ ਬੀਤਣ ਤੋਂ ਬਾਅਦ ਹੁਣ ਪੂਰੀ ਤਰ੍ਹਾਂ ਲੋਕ ਜਿਹੜੇ ਆ ਨਿਚੋੜੇ ਗਏ, ਜਿਨ੍ਹਾਂ ਦਾ ਖੂਨ ਪੀਆ ਗਿਆ ਟੈਕਸਾਂ ਰਾਹੀਂ। ਅਸੀਂ ਹੁਣ ਆ ਜਿਹੜੇ ਕਣਕ ਵਾਲੇ ਮੇਰੇ ਵੀਰ ਕਹਿੰਦੇ ਸੀ ਨੀਲੇ ਕਾਰਡ, ਪਹਿਲਾਂ ਦਸ ਲੱਖ ਨੀਲਾ ਕਾਰਡ ਕੱਟਦਾ, ਫਿਰ ਕਹਿੰਦੇ ਜੀ ਦਸ ਲੱਖ ਚੱਲਦਾ ਕਰ ਦੋ, ਜੇ ਕੱਟਿਆ ਤਾਂ ਉਹਦਾ ਤਾਂ ਕਿਉਂ ਕੱਟਿਆ? ਤਾਂ ਹੁਣ ਜਿਹੜੀ ਉਹ ਪੱਚੀ ਕਿਲੋ ਕਣਕ, ਵੀਹ ਕਿਲੋ ਕਣਕ ਮਿਲਦੀ ਸੀ, ਕਣਕ ਪੰਜ ਪੰਜ ਕਿਲੋ ਤੇ ਆ ਗਈ। ਛੋਲੇ ਨਹੀਂ ਦਿੰਦੇ ਜੀ, ਫਲਾਣਾ, ਕਿੰਨੀਆਂ ਅਨੇਕਾਂ। ਪਰ ਲੇਕਿਨ ਮੈਂ ਇਹ ਨਹੀਂ ਉਹਨਾਂ ਦੇ ਹੱਕ 'ਚ ਨਹੀਂ ਹੈ ਵੀ ਇਹ ਫ੍ਰੀ ਰਾਸ਼ਨ ਚਾਹੀਦਾ, ਫ੍ਰੀ ਬਿਜਲੀ ਚਾਹੀਦੀ ਹੈ। ਲੋਕਾਂ ਨੂੰ ਜਿਹੜੀਆਂ ਸਿਹਤ ਸਹੂਲਤਾਂ ਦੇਣ ਦੀ ਗੱਲ ਕਰੀ ਸੀ, ਪੜ੍ਹਾਈ ਦੇਣ ਦੀ, ਵਿੱਦਿਆ ਦੀ ਗੱਲ ਕਰੀ ਸੀ, ਜਿਹੜੇ ਮਹਿੰਗੇ ਸਕੂਲ ਤੇ ਮਹਿੰਗੇ ਕਾਲਜ, ਮਹਿੰਗੇ ਹਸਪੀਟਲ ਹੈ, ਉਹਨਾਂ 'ਚ ਜਿਹੜੀ ਸਾਡੀ ਖੱਲ ਉਤਰ ਰਹੀ ਹੈ, ਜਿਹੜੀ ਇਹ ਲੋਕਾਂ ਦੀ ਜਿਹੜੇ ਹੈਗਾ ਪੂਰਾ ਪੂੰਜੀਪਤੀ ਲੱਗ ਰਹੀ ਹੈ, ਅਸੀਂ ਕਹਿੰਦੇ ਸੀ ਉਹ ਲੋਕਾਂ ਨੂੰ ਜਿਹੜਾ ਹੈ ਦੋ ਤਿੰਨ ਚੀਜ਼ਾਂ ਸੀ, ਉਹ ਲੋਕਾਂ ਨੂੰ ਫ੍ਰੀ ਚਾਹੀਦਾ ਸੀ, ਲੋਕਾਂ ਨੂੰ ਲਾਲਚ।
ਕੁੰਬੜਾ ਸਾਹਿਬ, ਮਹਿਜ਼ ਚਾਰ ਦੋ ਤੋਂ ਤਿੰਨ ਕਿਲੋਮੀਟਰ ਦੀ ਦੂਰੀ ਤੇ ਗਿਆਰਾਂ ਫੇਸ ਹੈ। ਗਿਆਰਾਂ ਫੇਸ ਦੇ ਵਿੱਚ ਸਕੂਲ ਆਫ ਐਮੀਨੈਂਸ ਦੇ ਤਹਿਤ ਸਕੂਲ ਬਣ ਰਹੇ, ਤੁਸੀਂ ਕਹਿੰਦੇ ਸਹੂਲਤਾਂ ਨਹੀਂ ਦਿੱਤੀਆਂ।
ਮੈਂ ਕਿਹਾ ਜੀ ਤੁਸੀਂ ਗਿਆਰਾਂ ਫੇਜ਼ ਦੀ ਗੱਲ ਕਰ ਲਈ, ਅਸੀਂ ਪਿੰਡ ਕੁੰਬੜੇ ਦਾ ਸਕੂਲ ਹੈ ਇੱਕ ਪ੍ਰਾਇਮਰੀ ਸਕੂਲ, ਚਾਲੀ ਸਾਲ ਤੋਂ ਪਹਿਲਾਂ ਦਾਨ ਕਰੀ ਸੀ, ਉਹਦਾ ਕੇਸ ਚੱਲ ਰਿਹਾ ਕੋਰਟ 'ਚ। ਅਸੀਂ ਕੇਸ ਸੈਪਰੇਟ ਤੌਰ ਤੇ, ਪ੍ਰਾਈਵੇਟ ਤੌਰ ਤੇ ਡੇਢ ਲੱਖ ਰੁਪਇਆ ਇਕੱਠਾ ਕਰਕੇ ਲੜ ਰਹੇ ਨੇ। ਇੱਥੇ ਦਾ ਡਾਇਰੈਕਟਰ ਜਿਹੜਾ ਐਲੀਮੈਂਟਰੀ ਸਕੂਲ ਦਾ, ਪ੍ਰਾਈਵੇਟ ਸਕੂਲ ਦਾ, ਕਹਿੰਦਾ ਸਾਡੇ ਕੋਲ ਲੜਨ ਵਾਸਤੇ ਕੇਸ ਨਹੀਂ। ਸਰਕਾਰ ਆਪਣੀ ਜਗ੍ਹਾ ਸਕੂਲ ਦੇ ਨਾਮ ਪ੍ਰਾਪਰਟੀ ਹੋਣੀ ਸਕੂਲ ਦੀ, ਉਹ ਤਿੰਨ ਕਰੋੜ ਰੁਪਏ ਦੀ ਜਗ੍ਹਾ ਅਸੀਂ ਖੁਦ ਆਪ ਪਿੰਡ ਵਾਲੇ ਦਾਦਾ ਦਸ ਦਸ ਹਜ਼ਾਰ ਰੁਪਇਆ ਸਾਨੂੰ ਦਸ ਬੰਦਿਆਂ ਨੂੰ ਇਕੱਠਾ ਕਰਨਾ ਪਿਆ, ਵਕੀਲ ਕਰਨਾ ਪਿਆ। ਇੱਕ ਪਰਮਿਸ਼ਨ ਕੇਸ ਪਾਉਣ ਵਾਸਤੇ, ਕਾਊਂਟਰ ਕਲੇਮ ਪਾਉਣ ਵਾਸਤੇ ਮੰਤਰੀ ਦਾ, ਸਿੱਖਿਆ ਮੰਤਰੀ ਦਾ ਸਕੂਲ ਪੂਰੇ ਪੁਤਲਾ ਫੂਕਣਾ ਪਿਆ। ਹਲੇ ਵੀ ਜਿਹੜੀ ਹੈ ਕੇਸ ਉੱਥੇ ਦਾ ਉੱਥੇ ਹੀ ਖੜਿਆ, ਤਾਂ ਕਿ ਪ੍ਰਸ਼ਾਸਨ ਸ਼ਾਸਨ ਆਪਣੇ ਜਿਹੜੇ ਹੈ ਸਰਕਾਰੀ ਕੰਮ ਉਹਨਾਂ ਵਾਸਤੇ ਕੋਈ ਜਾਗਰੂਕ ਨਹੀਂ।
ਤਰੀਕ ਨੂੰ ਕਿਸ ਤਰ੍ਹਾਂ ਦੇਖਦੇ ਹੋ, ਜਨਤਾ ਜਨਾਰਦਨ ਨੇ ਕੀ ਫੈਸਲਾ ਬਣਾ ਲਿਆ ਤੇ ਬੀਐਸਪੀ ਦੀ ਗੱਲ ਕੀਤੀ ਜਾਵੇ, ਕਿੰਨੀਆਂ ਸੀਟਾਂ ਲੈ ਕੇ ਆ ਰਹੇ?
ਬਹੁਤ ਜਿਹੜੀ ਹੈ ਬੀਐਸਪੀ ਦੀ ਬਹੁਤ ਜਿਹੜੀ ਵੱਡੀ ਮੁਹਿੰਮ ਹੈ, ਪੰਜ ਛੇ ਸੀਟਾਂ ਅਸੀਂ ਆਰਾਮ ਨਾਲ ਜਿਹੜੀਆਂ ਜਿੱਤਣ ਦਾ ਵਾਅਦਾ ਰੱਖਦੇ ਹਾਂ। ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਨਹੀਂ ਕਹਿੰਦੇ ਦੂਜੇ ਚੁਟਕਲੇ ਬਾਜ਼ਾਂ ਵਾਂਗੂ, ਅਸੀਂ ਪੰਜ ਛੇ ਸੀਟਾਂ ਦੀ ਪੂਰੀ ਲੀਡ ਕਰ ਰਹੇ ਨੇ ਤੇ ਸਾਨੂੰ ਬਹੁਤ ਭਰਵਾਂ ਸਮਰਥਨ ਮਿਲ ਰਿਹਾ। ਬਾਕੀ ਕੱਲ੍ਹ ਦਾ ਜਾਂ ਦੋ ਦਿਨ ਵਿਚਾਲੇ ਨੇ ਤੇ ਹੁਣ ਸਾਰੇ ਜਿਹੜਾ ਅੱਡੀ ਚੋਟੀ ਦਾ ਜ਼ੋਰ ਲੱਗਿਆ। ਜਦੋਂ ਅਸੀਂ ਇੱਕ ਮਹੀਨੇ 'ਚ ਸੈਟੀਸਫਾਈ ਨਹੀਂ ਕਰਾ ਸਕਦੇ, ਹੁਣ ਦੋ ਮਹੀਨੇ।
ਕਿੰਨੇ ਬੰਦਿਆਂ ਨੇ ਜੁਆਇਨ ਕੀਤਾ ਹੈ ਬੀਐਸਪੀ?
ਅੱਜ ਕਿੰਨੇ ਬੰਦਿਆਂ ਨੇ ਜੁਆਇਨ ਕਰ ਲਿਆ?
ਅੱਜ ਸਾਡੇ ਕੋਲੇ ਸੱਤਰ ਬੰਦੇ ਆਏ ਸੀ, ਦੋ ਸੌ ਬੰਦਾ ਕੱਢਿਆ ਗਿਆ ਸੀ, ਜਿਹੜਾ ਸਾਡੇ ਕੋਲ ਸੱਤਰ ਅੱਸੀ ਬੰਦੇ ਲਗਭਗ ਸੀ, ਜਿਨ੍ਹਾਂ ਨੇ ਅੱਜ ਪਾਰਟੀ ਜੁਆਇਨ ਕੀਤੀ ਹੈ ਤੇ ਆਮ ਆਦਮੀ ਪਾਰਟੀ ਵੱਲ ਵੀ ਕਿਹਾ। ਬਹੁਤ ਹੀ ਦੁੱਖ ਦੀ ਗੱਲ ਹੈ, ਇੱਕ ਝਾੜੂ ਪੋਚੇ ਵਾਲਿਆਂ ਨੇ ਝਾੜੂ ਵਗਾ ਕੇ ਮਾਰਿਆ ਤੇ ਝਾੜੂ ਨੂੰ ਛੱਡ ਕੇ ਜਿਹੜਾ ਜਿਹਨਾਂ ਦਾ ਰੁਜ਼ਗਾਰ ਖੋਇਆ ਗਿਆ, ਉਹਨਾਂ ਨੂੰ ਝਾੜੂ ਛੱਡ ਕੇ ਜਿਹੜੀ ਹੈ ਬਹੁਜਨ ਸਮਾਜ ਪਾਰਟੀ ਨੂੰ ਅਹ, ਹਮਾਇਤ ਕੀਤੀ ਹੈ ਤੇ ਬਹੁਜਨ ਸਮਾਜ ਪਾਰਟੀ ਜੁਆਇਨ ਕੀਤੀ ਹੈ ਤੇ ਸਾਰੇ ਅਸੀਂ ਅ, ਅਹੁਦੇਦਾਰਾਂ ਨੇ ਉਹਨਾਂ ਦਾ ਸਵਾਗਤ ਕੀਤਾ। ਤੇ ਇਹਨਾਂ ਨੂੰ ਇਸੇ ਤਰ੍ਹਾਂ ਲੋਕ ਅੱਜ ਨੂੰ ਦੇਖ ਕੇ, ਮੈਮ ਨੂੰ ਇਸ ਤੁਹਾਡੀ ਖਬਰ ਨੂੰ ਦੇਖ ਕੇ ਕੱਲ ਨੂੰ ਪਬਲਿਕ ਦਾ ਬਹੁਤ ਫਰਕ।
केजरीवाल साहब ने अपनी जमानत के दिन बढ़ाने के लिए सुप्रीम कोर्ट में जमानत लगाई थी, इस बारे जमानत कैंसिल कर दी, ਕੀ ਕਹਿਣਾ ਚਾਹੋਗੇ?
ਜਿਹੜਾ ਬੰਦਾ ਚੋਰ ਹੈ, ਠੱਗ ਹੈਗਾ, ਚਾਹੇ ਉਹ ਕੇਜਰੀਵਾਲ ਹੋਏ, ਚਾਹੇ ਕੇਜਰੀਵਾਲ ਦਾ ਪਿਓ ਹੋਏ, ਪਰ ਉਹ ਅਦਾਲਤ ਤੇ ਸਾਨੂੰ ਮਾਨਯੋਗ ਅਦਾਲਤ ਸੁਪਰੀਮ ਕੋਰਟ ਚੀਫ ਜਸਟਿਸ ਤੋਂ, ਸਾਡੇ ਹਾਈ ਕੋਰਟ ਤੋਂ ਸਾਨੂੰ ਪੂਰਾ ਸਹਿਯੋਗ ਹੈ ਵੀ ਜਿਹੜਾ ਠੱਗ ਚੋਰ ਹੈਗਾ ਉਹਨੂੰ ਬਖਸ਼ਿਆ ਨਹੀਂ ਜਾਊਗਾ। ਕਿੰਨੇ ਕੁ ਦਿਨ ਉਹ ਬਚੂਗਾ, ਕਿੰਨੇ ਕੁ, ਚਾਹੇ ਉਹ ਪੰਜਾਬ ਦਾ ਕੋਈ ਮੰਤਰੀ ਹੋਏ, ਚਾਹੇ ਕਾਂਗਰਸ ਦਾ ਹੋਏ ਜਾਂ ਅਕਾਲੀ ਦਲ ਦਾ ਹੋਏ। ਅਸੀਂ ਇਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦੇ। ਪਹਿਲਾਂ ਦੇਖਿਆ ਤੁਸੀਂ ਸਕਾਲਰਸ਼ਿਪ ਘੁਟਾਲੇ ਵਾਲੇ ਕਿਵੇਂ ਧਰਮਸੋਤ ਨਹੀਂ ਬਚੇ ਨੇ, ਕਿਵੇਂ ਜਿਹੜੇ ਫੂਡ ਸਕੈਂਡਲ 'ਚ ਬਚੇ ਆ, ਕਿਵੇਂ ਕਿਤਾਬ ਘੁਟਾਲੇ 'ਚ ਬਚੇ ਆ। ਜੇਕਰ ਅਸੀਂ ਇੱਥੇ ਕੁਐਸਚਨ ਕਰੀਏ ਅੱਜ ਬੱਚਿਆਂ ਨੂੰ, ਲੋਕਾਂ ਨੂੰ, ਜੇ ਘੁਟਾਲੇ ਦਾ ਨਾਂ ਲਈਏ, ਉਹ ਮੰਤਰੀ ਦਾ ਆਪ ਖੁਦ ਨਾਂ ਲੈਣਗੇ ਲੋਕ। ਐਦਾਂ ਦੇ ਜਿਹੜੇ ਘੁਟਾਲੇ ਆ ਪੂਰੇ ਜਿਹੜੇ ਪੰਜਾਬ 'ਚ ਹੋ ਰਹੇ ਨੇ, ਇਹਨਾਂ ਨੇ ਲੋਕਾਂ ਨੇ ਲੁੱਟ ਕੇ ਖਾ ਲਿਆ ਪੰਜਾਬ ਨੂੰ। ਇਹ ਲੋਕ ਜਿਹੜੇ ਸੜਕਾਂ ਦੇ ਉਤਰੇ ਪਏ ਨੇ, ਸੜਕਾਂ ਤੇ ਬੁਰਾ ਹਾਲ ਹੈ। ਅੱਜ ਦਿਹਾੜੀ ਦਾ ਪੈਸਾ ਇੱਕ, ਜਿਵੇਂ ਹੁਣ ਤੁਸੀਂ ਗਰੀਬਾਂ ਨੂੰ ਦੇਖਿਆ, ਦਿਹਾੜੀ ਕਰਨ ਵਾਲੇ ਨੂੰ ਦਿਹਾੜੀ ਦਾ ਪੈਸਾ ਨਹੀਂ ਮਿਲਦਾ। ਇਸੇ ਕਰਕੇ ਲੋਕ ਤੰਗ ਪਰੇਸ਼ਾਨ ਹੋਏ ਵੇ। ਸਰਕਾਰ ਤੋਂ ਹੋਰ ਕੋਈ ਰਸਤਾ ਹੁਣ ਦਿਖਦਾ ਨਹੀਂ।